ਤੁਸੀਂ ਆਪਣੇ ਬਹੁਤ ਹੀ ਜ਼ਰੂਰੀ ਰੁਕੇ ਹੋਏ ਕੰਮ ਨੂੰ ਕਢਵਾਉਣ ਲਈ ਬਹੁਤ ਹੀ ਬਾਬਿਆਂ ਕੋਲ ਜਾਏ, ਬਹੁਤ ਹੀ ਪੁੱਛਾਂ ਲੈ ਲਈਆਂ, ਬਹੁਤ ਹੀ ਉਪਾਅ ਕਰਕੇ ਵੇਖ ਲਏ, ਬਥੇਰੇ ਪੈਸੇ ਉਜਾੜ ਦਿੱਤੇ, ਪਰ ਤੁਹਾਡਾ ਉਹ ਰੁਕਿਆ ਹੋਇਆ ਕੰਮ ਉੱਥੇ ਹੀ ਰੁਕਿਆ ਹੋਇਆ, ਉਹ ਅੱਗੇ ਵਧਣ ਦਾ ਨਾਮ ਹੀ ਨਹੀਂ ਲੈ ਰਿਹਾ। ਹੁਣ ਤਾਂ ਤੁਸੀਂ ਵੀ ਥੱਕ ਹਾਰ ਕੇ ਬੈਠ ਗਏ ਹੋ, ਪਰ ਤੁਸੀਂ ਹੁਣ ਥੱਕ ਹਾਰ ਕੇ ਨਾ ਬੈਠੋ। ਅੱਜ ਮੈਂ ਜੋ ਉਪਾਅ ਤੁਹਾਨੂੰ ਦੱਸੂੰਗਾ ਇਹ ਬਹੁਤ ਜ਼ਿਆਦਾ ਜ਼ਬਰਦਸਤ ਹੈ। ਤੁਸੀਂ ਸਿਰਫ 4 ਵੀਰਵਾਰ ਇਹ ਉਪਾਅ ਕਰਕੇ ਵੇਖ ਲਓ, ਤੁਹਾਡਾ ਦੂਸਰੇ ਵੀਰਵਾਰ ਹੀ ਉਹ ਰੁਕਿਆ ਹੋਇਆ ਕੰਮ ਬਣ ਜਾਏਗਾ। ਪਰ ਤੁਸੀਂ ਫਿਰ ਵੀ ਇਹ ਉਪਾਅ 4 ਵੀਰਵਾਰ ਕਰਿਓ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਵਿੱਚ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਤੁਹਾਨੂੰ ਉਸ ਉਪਾਅ ਬਾਰੇ ਦੱਸਾਂਗੇ ਤੇ ਦੂਸਰੇ ਭਾਗ ਦੇ ਵਿੱਚ ਆਪਾਂ ਉਸ ਉਪਾਅ ਨੂੰ ਕਰਦੇ ਸਮੇਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ ਤਾਂ ਜੋ ਉਲਟਾ ਤੁਹਾਡਾ ਹੋਰ ਨੁਕਸਾਨ ਨਾ ਹੋਵੇ। ਇਸ ਕਰਕੇ ਵੀਡੀਓ ਨੂੰ ਅੰਤ ਤੱਕ ਦੇਖਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਪਿੰਡ ਦੇ ਵਿੱਚ ਇੱਕ ਰਮਨ ਨਾਮ ਦਾ ਵਿਅਕਤੀ ਰਹਿੰਦਾ ਸੀ, ਜੋ ਕਿ ਬਹੁਤ ਹੀ ਪਰੇਸ਼ਾਨ ਸੀ। ਉਸਦੇ ਬਹੁਤ ਸਾਰੇ ਕੰਮ ਰੁਕੇ ਹੋਏ ਸੀ। ਉਸ ਕੋਲ ਨਾ ਤਾਂ ਕੋਈ ਕਮਾਈ ਦਾ ਸਾਧਨ ਸੀ, ਕਿਰਾਏ ਦੇ ਘਰ ਵਿੱਚ ਉਹ ਰਹਿੰਦਾ ਸੀ ਤੇ ਨਾ ਹੀ ਉਸ ਦਾ ਵਿਆਹ ਹੋ ਰਿਹਾ ਸੀ। ਉਹ ਆਪਣੀ ਜ਼ਿੰਦਗੀ ਵਿੱਚ ਬਿਲਕੁਲ ਇਕੱਲਾ ਸੀ। ਇਹ ਨਹੀਂ ਕਿ ਰਮਨ ਮਿਹਨਤ ਨਹੀਂ ਕਰਦਾ ਸੀ, ਮਿਹਨਤ ਵੀ ਬਹੁਤ ਕਰਦਾ ਸੀ। ਜੋ ਪੈਸੇ ਕਮਾਉਂਦਾ ਉਸਦੇ ਖਰਚੇ ਹੋ ਜਾਂਦੇ, ਦੁੱਖ ਸੁਣਨ ਵਾਲਾ ਕੋਈ ਨਹੀਂ ਸੀ। ਰਮਨ ਆਪਣੀ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਸੀ। ਰਮਨ ਰੱਬ ਨੂੰ ਕਹਿੰਦਾ ਕਿ ਰੱਬਾ, ਤੂੰ ਮੇਰਾ ਦੁੱਖ ਸੁਣਨ ਵਾਲਾ ਵੀ ਕੋਈ ਨਹੀਂ ਦਿੱਤਾ, ਨਾ ਹੀ ਮੈਨੂੰ ਕੰਮ ਕਾਰ ਦਿੱਤਾ, ਨਾ ਹੀ ਆਪਣਾ ਘਰ ਦਿੱਤਾ, ਤੂੰ ਤਾਂ ਮੇਰਾ ਵੈਰੀ ਬਣ ਗਿਆ, ਮੈਂ ਦੱਸ ਕੀ ਕਰਾਂ? ਨਾ ਹੀ ਮੇਰਾ ਵਿਆਹ ਦਾ ਕੰਮ ਸਿਰੇ ਚੜ੍ਹ ਰਿਹਾ, ਮੈਂ ਬਹੁਤ ਪਰੇਸ਼ਾਨ ਆ। ਰੱਬ ਨਾਲ ਸ਼ਿਕਵਾ ਕਰਕੇ ਰਮਨ ਆਪਣੇ ਘਰ ਨੂੰ ਤਾਲਾ ਲਗਾ ਕੇ ਬਾਹਰ ਨੂੰ ਚਲਿਆ ਜਾਂਦਾ, ਕਿਉਂਕਿ ਅੱਜ ਰਮਨ ਦਾ ਮੂਡ ਬਹੁਤ ਖਰਾਬ ਸੀ। ਰਮਨ ਅੱਗੇ ਨੂੰ ਜਾ ਰਿਹਾ ਸੀ ਤੇ ਵੇਖਦਾ ਰਸਤੇ ਦੇ ਵਿੱਚ ਇੱਕ ਛੋਟਾ ਜਿਹਾ ਪਾਰਕ ਆਉਂਦਾ। ਉਹ ਪਾਰਕ ਦੇ ਵਿੱਚ ਚਲਿਆ ਜਾਂਦਾ। ਪਾਰਕ ਦੇ ਵਿੱਚ ਵੇਖਦਾ ਕਿ ਬਹੁਤ ਖੂਬਸੂਰਤ ਬੂਟੇ ਲੱਗੇ ਹੋਏ ਸੀ, ਇੱਕ ਪਾਸੇ ਝੂਲੇ ਲੱਗੇ ਹੋਏ ਸੀ ਜਿਸ ਤੇ ਬੱਚੇ ਖੇਡ ਰਹੇ ਸੀ। ਰਮਨ ਬੱਚਿਆਂ ਵੱਲ ਵੇਖ ਕੇ ਥੋੜਾ ਜਿਹਾ ਖੁਸ਼ ਹੁੰਦਾ ਹੈ ਤੇ ਸੋਚਦਾ ਹੈ ਕਿ ਰੱਬਾ, ਕਾਸ਼ ਤੂੰ ਮੈਨੂੰ ਵੀ ਬੱਚੇ ਦਿੱਤੇ ਹੁੰਦੇ, ਮੈਂ ਬੱਚਿਆਂ ਨਾਲ ਖੇਡ ਕੇ ਬਹੁਤ ਖੁਸ਼ ਹੁੰਦਾ, ਪਰ ਤੂੰ ਤਾਂ ਮੇਰਾ ਫੇਰ ਵੈਰੀ ਹੈ, ਤੂੰ ਤਾਂ ਮੇਰਾ ਵਿਆਹ ਵੀ ਨਹੀਂ ਕਰਵਾ ਰਿਹਾ, ਬੱਚੇ ਤਾਂ ਬਹੁਤ ਦੂਰ ਦੀ ਗੱਲ ਹੈ। ਇੰਨੀ ਗੱਲ ਕਹਿ ਕੇ ਰਮਨ ਦਾ ਧਿਆਨ ਇੱਕ ਬਜ਼ੁਰਗ ਵਿਅਕਤੀ ਵੱਲ ਜਾਂਦਾ ਹੈ, ਜੋ ਕਿ ਬਹੁਤ ਹੀ ਸ਼ਾਂਤ ਬੈਠਿਆ ਹੋਇਆ ਸੀ। ਰਮਨ ਉਸਦੇ ਕੋਲ ਜਾਂਦਾ ਹੈ, ਉਸ ਨੂੰ ਪੁੱਛਦਾ ਹੈ ਕਿ ਤੁਸੀਂ ਠੀਕ ਹੋ, ਤੁਸੀਂ ਬਹੁਤ ਹੀ ਆਰਾਮ ਦੇ ਨਾਲ ਬੈਠੇ ਹੋਏ ਹੋ। ਤਾਂ ਉਹ ਬਜ਼ੁਰਗ ਵਿਅਕਤੀ ਕਹਿੰਦਾ ਕਿ ਪੁੱਤ, ਤੂੰ ਪਹਿਲਾ ਇਨਸਾਨ ਹੈ ਜਿਹਨੇ ਮੈਨੂੰ ਆ ਕੇ ਮੇਰਾ ਹਾਲ ਚਾਲ ਪੁੱਛਿਆ, ਰੱਬ ਤੈਨੂੰ ਖੁਸ਼ ਰੱਖੇ। ਤਾਂ ਰਮਨ ਕਹਿੰਦਾ, ਇਹ ਬਦ ਅਸੀਸ ਮੈਨੂੰ ਨਾ ਦਿਓ, ਰੱਬ ਨਾਲ ਤਾਂ ਮੇਰੀ ਜਮਾਂ ਨਹੀਂ ਬਣਦੀ, ਰੱਬ ਨੇ ਮੈਨੂੰ ਅੱਜ ਤੱਕ ਕੁਝ ਨਹੀਂ ਦਿੱਤਾ, ਨਾ ਤਾਂ ਘਰ-ਬਾਰ, ਨਾ ਹੀ ਕੋਈ ਵਿਆਹ ਤੇ ਨਾ ਹੀ ਨੌਕਰੀ, ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਆ। ਤਾਂ ਬਜ਼ੁਰਗ ਵਿਅਕਤੀ ਕਹਿੰਦਾ ਕਿ ਰੱਬ ਨੇ ਤੈਨੂੰ ਸੱਚੀ ਨਹੀਂ ਕੁਝ ਦਿੱਤਾ?
ਤਾਂ ਰਮਨ ਕਹਿੰਦਾ, ਹਾਂਜੀ, ਤੁਹਾਡੇ ਸਾਹਮਣੇ ਹੀ ਹੈ, ਮੈਂ ਕਦੀ ਝੂਠ ਨਹੀਂ ਬੋਲਦਾ, ਰੱਬ ਨੇ ਸੱਚੀ ਕੁਝ ਨਹੀਂ ਦਿੱਤਾ, ਅੱਜ ਉਵੇਂ ਹੀ ਆ, ਨਾ ਤਾਂ ਕੋਈ ਕਮਾਈ ਦਾ ਸਾਧਨ ਹੈ ਤੇ ਨਾ ਹੀ ਆਪਣਾ ਘਰ-ਬਾਰ ਹੈ ਤੇ ਨਾ ਹੀ ਵਿਆਹ ਹੋ ਰਿਹਾ। ਉਹ ਬਜ਼ੁਰਗ ਇਨਸਾਨ ਕਹਿੰਦਾ ਕਿ ਰਮਨ ਪੁੱਤ, ਗੁੱਸਾ ਨਾ ਕਰੀ, ਰੱਬ ਨੇ ਤੈਨੂੰ ਦੇਣਾ ਵੀ ਕੁਝ ਨਹੀਂ। ਰਮਨ ਉਸ ਬਜ਼ੁਰਗ ਇਨਸਾਨ ਨੂੰ ਕਹਿੰਦਾ ਕਿ ਇਹ ਕਿੱਦਾਂ ਹੋ ਸਕਦਾ ਕਿ ਰੱਬ ਮੈਨੂੰ ਕੁਝ ਦੇਵੇ ਹੀ ਨਾ, ਮੇਰੀ ਅੱਗੇ ਜ਼ਿੰਦਗੀ ਬਹੁਤ ਹੈ, ਹੋ ਸਕਦਾ ਮੈਨੂੰ ਕੁਝ ਮਿਲ ਜਾਵੇ। ਤਾਂ ਉਹ ਬਜ਼ੁਰਗ ਇਨਸਾਨ ਕਹਿੰਦਾ, ਨਹੀਂ, ਰੱਬ ਕੁਝ ਨਹੀਂ ਦੇ ਸਕਦਾ, ਰੱਬ ਕੋਲ ਇਹ ਪਾਵਰ ਹੀ ਹੈ ਨਹੀਂ ਕਿ ਤੈਨੂੰ ਕੁਝ ਦੇ ਦੇਵੇ। ਰਮਨ ਉਸ ਬਜ਼ੁਰਗ ਇਨਸਾਨ ਨੂੰ ਕਹਿੰਦਾ ਕਿ ਤੁਸੀਂ ਕੀ ਕਹਿ ਰਹੇ ਹੋ? ਤਾਂ ਉਹ ਬਜ਼ੁਰਗ ਇਨਸਾਨ ਕਹਿੰਦਾ, ਮੈਂ ਠੀਕ ਕਹਿ ਰਿਹਾ, ਰੱਬ ਕੋਲ ਇਹ ਸ਼ਕਤੀ ਨਹੀਂ ਹੈਗੀ ਕਿ ਉਹ ਆਪਾਂ ਨੂੰ ਕੁਝ ਦੇ ਦੇਵੇ, ਰੱਬ ਤਾਂ ਬਸ ਆਪਾਂ ਨੂੰ ਜੋ ਵਾਪਸ ਕਰਦਾ, ਜੋ ਚੀਜ਼ ਆਪਾਂ ਰੱਬ ਨੂੰ ਦਿੰਨੇ ਆ ਉਹੀ ਵਾਪਸ ਮਿਲਦੀ ਹੈ। ਤੂੰ ਅੱਜ ਤੱਕ ਰੱਬ ਨੂੰ ਕੁਝ ਦਿੱਤਾ? ਤਾਂ ਉਹ ਕਹਿੰਦਾ, ਮੈਂ ਕੀ ਰੱਬ ਨੂੰ ਦੇਵਾਂਗਾ, ਮੇਰੇ ਕੋਲ ਤਾਂ ਆਪ ਕੁਝ ਹੈ ਨਹੀਂ। ਬਜ਼ੁਰਗ ਇਨਸਾਨ ਕਹਿੰਦਾ ਕਿ ਬਸ ਇੱਥੇ ਤੂੰ ਮਾਰ ਖਾਨਾ, ਜ਼ਿੰਦਗੀ ਵਿੱਚ ਕਦੇ ਕੋਈ ਚੰਗਾ ਕਰਮ ਕੀਤਾ? ਤਾਂ ਉਹ ਕਹਿੰਦਾ, ਨਹੀਂ, ਚੰਗੇ ਕਰਮ ਕਰਨ ਲਈ ਵੀ ਪੈਸੇ ਚਾਹੀਦੇ ਨੇ, ਰੱਬ ਨੂੰ ਮੈਂ ਤਾਂ ਹੀ ਕੁਝ ਦੇਵਾਂਗਾ ਜੇ ਮੇਰੀ ਜੇਬ ਦੇ ਵਿੱਚ ਕੋਈ ਪੈਸਾ ਹੋਏਗਾ, ਫੇਰ ਹੀ ਮੈਂ ਪੁੰਨ ਦਾਨ ਕਰੂੰਗਾ। ਬਜ਼ੁਰਗ ਇਨਸਾਨ ਕਹਿੰਦਾ ਕਿ ਪੁੰਨ ਦਾਨ ਕਰਨ ਲਈ ਪੈਸੇ ਨਹੀਂ ਚਾਹੀਦੇ, ਰੱਬ ਨੂੰ ਜੇ ਕੁਝ ਦੇਣਾ ਹੋਵੇ ਉਹਦੇ ਲਈ ਪੈਸੇ ਨਹੀਂ ਚਾਹੀਦੇ। ਤਾਂ ਉਹ ਰਮਨ ਪੁੱਛਦਾ ਕਿ ਰੱਬ ਨੂੰ ਮੈਂ ਕੀ ਦੇ ਸਕਦਾ? ਤਾਂ ਉਹ ਬਜ਼ੁਰਗ ਇਨਸਾਨ ਕਹਿੰਦਾ, ਰੱਬ ਨੂੰ ਤੂੰ ਇਹ ਦੋ ਚੀਜ਼ਾਂ ਦੇ ਸਕਦਾ। ਸਭ ਤੋਂ ਪਹਿਲੀ ਚੀਜ਼ ਧੰਨਵਾਦ, ਦਿਲੋਂ ਸ਼ੁਕਰ। ਰੱਬ ਨੂੰ ਤੂੰ ਤੜਕੇ ਦਾ ਗਾਲਾਂ ਵੀ ਤਾਂ ਦੇ ਰਿਹਾ, ਜੇ ਤੂੰ ਇੱਥੇ ਹੀ ਰੱਬ ਨੂੰ ਕਹਿੰਦਾ ਕਿ ਸ਼ੁਕਰ ਹੈ ਰੱਬਾ, ਮੇਰੇ ਕੋਲ ਆਪਣਾ ਕਿਰਾਏ ਦਾ ਘਰ ਤਾਂ ਹੈ, ਕਈ ਲੋਕ ਸੜਕਾਂ ਤੇ ਸੌਂਦੇ ਨੇ, ਸ਼ੁਕਰ ਹੈ ਰੱਬਾ ਮੈਨੂੰ ਚੰਗੀ ਸਿਹਤ ਦਿੱਤੀ, ਕਈਆਂ ਕੋਲ ਸਿਹਤ ਵੀ ਹੈ ਨਹੀਂ, ਮੈਂ ਪੈਸੇ ਕਮਾ ਲੂੰਗਾ। ਦੂਸਰੀ ਚੀਜ਼, ਰੱਬ ਤੇ ਵਿਸ਼ਵਾਸ ਤਾਂ ਕਰ ਸਕਦਾ ਹੈ ਕਿ ਰੱਬਾ ਜੋ ਤੂੰ ਮੈਨੂੰ ਦਿੱਤਾ ਮੈਨੂੰ ਪਤਾ ਇਹ ਮੇਰੇ ਲਈ ਸਹੀ ਹੈ, ਤੇ ਜੋ ਅੱਗੇ ਤੂੰ ਮੈਨੂੰ ਦੇ ਰਿਹਾ ਉਹ ਵੀ ਮੇਰੇ ਲਈ ਸਹੀ ਹੋਏਗਾ, ਤੇ ਤੂੰ ਰੱਬ ਦਾ ਨਾਮ ਤਾਂ ਲੈ ਸਕਦਾ ਹੈ। ਹੁਣ ਰਮਨ ਨੂੰ ਥੋੜੀ ਥੋੜੀ ਗੱਲ ਸਮਝ ਲੱਗੀ। ਰਮਨ ਨੇ ਰੱਬ ਨਾਲ ਸ਼ਿਕਾਇਤਾਂ ਸ਼ਿਕਵੇ ਬੰਦ ਕਰ ਦਿੱਤੇ ਤੇ ਚੁੱਪਚਾਪ ਰੱਬ ਦਾ ਨਾਮ ਲੈਣ ਲੱਗਿਆ ਤੇ ਚੁੱਪਚਾਪ ਉਹਦਾ ਸ਼ੁਕਰ ਕਰਨ ਲੱਗਿਆ। ਥੋੜੇ ਦਿਨਾਂ ਬਾਅਦ ਰਮਨ ਦੇ ਕੋਲ ਇੱਕ ਕੁੱਤਾ ਦਿਸਦਾ ਹੈ ਤੇ ਉਹ ਕੁੱਤਾ ਬਹੁਤ ਹੀ ਬਿਮਾਰ ਸੀ। ਰਮਨ ਕੀ ਕਹਿੰਦਾ ਕਿ ਚਲੋ ਅੱਜ ਇਹਦੇ ਤੋਂ ਹੀ ਸ਼ੁਰੂਆਤ ਕਰਦੇ ਹਾਂ। ਰਮਨ ਵਿਚਾਰਾ ਉਸ ਕੁੱਤੇ ਨੂੰ ਆਪਣੇ ਘਰ ਲਿਆਉਂਦਾ ਹੈ। ਘਰ ਲਿਆ ਕੇ ਉਹਦੇ ਚੰਗੀ ਤਰ੍ਹਾਂ ਕੀੜੇ ਪਏ ਹੁੰਦੇ ਨੇ ਤੇ ਉਹ ਕੀੜਿਆਂ ਨੂੰ ਸਾਫ਼ ਕਰਦਾ ਹੈ, ਡਾਕਟਰ ਤੋਂ ਦਵਾਈ ਦਵਾਉਂਦਾ ਹੈ। ਪਹਿਲਾਂ ਰਮਨ ਦੇ ਘਰ ਵਿੱਚ ਕੋਈ ਨਹੀਂ ਸੀ, ਅੱਜ ਉਸਦਾ ਇੱਕ ਸਾਥੀ ਸੀ, ਉਹ ਕੁੱਤਾ। ਉਹ ਕੁੱਤਾ ਘਰ ਦੀ ਰੌਣਕ ਬਣ ਗਿਆ। ਹੌਲੀ-ਹੌਲੀ ਉਹ ਕੁੱਤਾ ਠੀਕ ਹੋ ਗਿਆ। ਰਮਨ ਉਸ ਨੂੰ ਆਪਣੇ ਖਾਣ ਤੋਂ ਪਹਿਲਾਂ ਰੋਟੀ ਪਾਉਂਦਾ। ਉਹ ਉਡੀਕਦਾ ਕਿ ਰਮਨ ਕੰਮ ਤੋਂ ਕਦੋਂ ਵਾਪਸ ਆਏਗਾ। ਚਾਹੇ ਰਮਨ ਛੋਟਾ-ਮੋਟਾ ਕੰਮ ਕਰਦਾ ਸੀ, ਪਰ ਜਦੋਂ ਉਸਨੇ ਚੰਗੇ ਕਰਮ ਕਰਨੇ ਸ਼ੁਰੂ ਕੀਤੇ, ਥੋੜਾ ਜਿਹਾ ਖੁਸ਼ ਰਹਿਣਾ ਸ਼ੁਰੂ ਕੀਤਾ, ਰੱਬ ਦਾ ਸ਼ੁਕਰ ਕਰਨਾ, ਉਹਦਾ ਨਾਮ ਲੈਣਾ ਸ਼ੁਰੂ ਕੀਤਾ, ਤਾਂ ਰੱਬ ਨੇ ਉਸਦੀ ਕਿਸਮਤ ਫਿਰ ਬਦਲ ਦਿੱਤੀ।
ਉਹਨੂੰ ਇੱਕ ਵੱਡਾ ਕੰਮ ਮਿਲਿਆ। ਵੱਡਾ ਕੰਮ ਉਸਨੇ ਪੂਰੀ ਮਿਹਨਤ ਤੇ ਲਗਨ ਨਾਲ ਕੀਤਾ। ਫਿਰ ਉਸਨੂੰ ਥੋੜੇ ਬਹੁਤੇ ਪੈਸੇ ਬਚਣ ਲੱਗੇ। ਪੈਸੇ ਬਚਦੇ ਬਚਦੇ ਉਹਨੇ ਇੱਕ ਛੋਟਾ ਜਿਹਾ ਆਪਣਾ ਘਰ ਖਰੀਦਿਆ ਤੇ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਕਿ ਲੜਕਾ ਮਿਹਨਤੀ ਹੈ, ਨਾ ਹੀ ਕੋਈ ਨਸ਼ਾ ਕਰਦਾ ਹੈ, ਰੱਬ ਨੂੰ ਮੰਨਦਾ ਹੈ, ਤਾਂ ਪਿੰਡ ਦੇ ਵਿੱਚੋਂ ਇੱਕ ਇਨਸਾਨ ਨੇ ਉਸ ਦਾ ਰਿਸ਼ਤਾ ਕਰਵਾਇਆ ਤੇ ਰਮਨ ਦੇ ਘਰ ਵੀ ਖੁਸ਼ੀਆਂ ਆਈਆਂ। ਇਹ ਕਹਾਣੀ ਉਸ ਦੀ ਨਹੀਂ, ਆਪਣੀ ਹੈ। ਆਪਾਂ ਵੀ ਹਮੇਸ਼ਾ ਰੱਬ ਨੂੰ ਗਾਲਾਂ ਕੱਢਦੇ ਹਾਂ, ਰੱਬ ਨੂੰ ਚੰਗਾ ਮਾੜਾ ਬੋਲਦੇ ਹਾਂ। ਉਹਦਾ ਸ਼ੁਕਰ, ਉਹਦਾ ਸਬਰ, ਉਹ 'ਤੇ ਵਿਸ਼ਵਾਸ ਕਰਨਾ ਸਿੱਖੋ, ਉਹਦਾ ਨਾਮ ਲਓ, ਉਹ ਝੋਲੀਆਂ ਜ਼ਰੂਰ ਭਰੇਗਾ ਤੇ ਤੁਹਾਡੇ ਉਹ ਰੁਕੇ ਹੋਏ ਕੰਮ ਆਪਣੇ ਆਪ ਬਣਨਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ। ਧੰਨਵਾਦ।